ਤਰਨ ਤਾਰਨ ਦੀਆਂ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਉੱਥੇ ਹੀ ਸਿਆਸੀ ਅਖਾੜਾ ਵੀ ਭਖਦਾ ਹੋਇਆ ਨਜ਼ਰ ਆ ਰਿਹਾ। ਰਾਜਾ ਵੜਿੰਗ ਦਾ ਸਟੇਜ ਤੋਂ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਉੱਥੇ ਹੀ ਅੰਮ੍ਰਿਤਪਾਲ ਸਿੰਘ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਤੇ ਜਿਸ ਦੇ ਦੌਰਾਨ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਹੁਣ ਲੋਕਾਂ ਦੇ ਹੱਥ ਦੇ ਵਿੱਚ ਹੈ ਕਿਸ ਨੂੰ ਚੁਣਨਾ ਹੈ। ਉੱਥੇ ਹੀ ਕਰਨਵੀਰ ਸਿੰਘ ਬੁਰਜ ਨੂੰ ਲੈ ਕੇ ਜਿਹੜਾ ਕਿ ਉਮੀਦਵਾਰ ਐਲਾਨ ਦਿੱਤਾ ਗਿਆ ਹੈ ਤੇ ਰਾਜਾ ਵੜਿੰਗ ਦੇ ਵੱਲੋਂ ਖਾਸ ਤੌਰ ਤੇ ਇੱਕ ਅਪੀਲ ਕੀਤੀ ਗਈ ਹੈ। ਉੱਥੇ ਹੀ ਆਪਣੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਸੁਨੇਹਾ ਲਗਾਇਆ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਾਨੂੰ ਉਮੀਦਵਾਰ ਉਹ ਚਾਹੀਦਾ ਕਿ ਜਿੱਤ ਕੇ ਸਾਡੇ ਇਲਾਕੇ ਦੇ ਲੋਕਾਂ ਦੀ ਲੜਾਈ ਲੜੇ, ਨਾ ਕਿ ਜਿੱਤ ਕੇ ਕਿਸੇ ਪਾਸੇ ਬੈਠਾ ਹੋਵੇ, ਅਸੀਂ ਉਹਨੂੰ ਕੰਮ ਹੀ ਨਾ ਕਹਿ ਸਕਦੇ ਹੋਈਏ, ਉਹਨੂੰ ਮਿਲ ਹੀ ਨਾ ਸਕਦੇ ਹੋਈਏ। ਕੋਈ ਫਾਇਦਾ ਨਹੀਂ ਇਹੋ ਜਿਹੇ ਫੈਸਲੇ ਲੈਣ ਦਾ। ਇਹ ਫੈਸਲਾ ਤਰਨ ਤਾਰਨ ਦੇ ਲੋਕਾਂ ਨੇ ਲੈਣਾ ਔਰ ਪੰਜਾਬ 'ਚ ਸੁਨੇਹਾ ਜਾਣਾ ਹੈ। ਔਰ ਮੈਨੂੰ ਪੂਰਨ ਉਮੀਦ ਹੈ ਇਹ ਜਿਹੜੇ ਉਮੀਦਵਾਰ ਨੇ, ਇਹਨਾਂ ਸਾਰੇ ਉਮੀਦਵਾਰਾਂ 'ਚੋਂ ਸਾਡਾ ਉਮੀਦਵਾਰ ਕਰਨ ਬੁਰਜ ਨੰਬਰ ਇੱਕ ਉਮੀਦਵਾਰ ਹੈ। ਇਹ ਹਰੇਕ ਦੇ ਪੈਰੀ ਹੱਥ ਲਾਉਣ ਵਾਲਾ ਵਿਅਕਤੀ ਤੇ ਆਮ ਪਰਿਵਾਰ ਚੋਂ ਉੱਠਿਆ। ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਫੈਸਲਾ ਲੈ ਕੇ ਇਹਨੂੰ ਟਿਕਟ ਦਿੱਤੀ ਹੈ। ਅੰਤ ਵਿੱਚ ਲਾਸਟ ਗੱਲ, ਇੱਕ ਮੇਰੀ ਬੇਨਤੀ ਹੈ ਕਾਂਗਰਸੀ ਭਰਾਵਾਂ ਨੂੰ, ਇਹ ਲੀਡਰ ਤਾਂ ਆਉਣਗੇ, ਇਹਨਾਂ ਨੇ ਤਾਂ ਆ ਜਾਣਾ ਵਿਚਾਰਿਆਂ ਨੇ। ਮੇਰੀ ਬੇਨਤੀ ਹੈ, ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਯਾਰ ਕਰੋ ਤੇ ਮਰੋ ਦੀ ਲੜਾਈ ਹੈ, ਕਰੋ ਤੇ ਮਰੋ ਦੀ ਲੜਾਈ ਹੈ, ਤਿਰੰਗੇ ਦੀ ਲੜਾਈ ਹੈ, ਕਾਂਗਰਸ ਤੇ ਕਾਂਗਰਸ ਦੀ ਲੜਾਈ ਹੈ, ਪੰਜੇ ਦੀ ਲੜਾਈ ਹੈ। ਇਹ ਕਰਨ ਬੁਰਜ ਦੀ ਲੜਾਈ ਨਹੀਂ। ਇਸ ਤਰਨ ਤਾਰਨ ਦੀ ਸੀਟ ਤੋਂ ਪੂਰੇ ਪੰਜਾਬ ਦੇ ਵਿੱਚ ਸੁਨੇਹਾ ਦੇਣਾ ਹੈ ਕਿ ਕਾਂਗਰਸ ਪਾਰਟੀ ਆ ਰਹੀ ਹੈ। ਇਹ ਹਰ ਵਿਅਕਤੀ ਦਾ ਫਰਜ਼ ਬਣਦਾ ਹੈ, ਚਾਹੇ ਕੋਈ ਉਹਨੂੰ ਬੁਲਾਵੇ ਤੇ ਚਾਹੇ ਨਾ ਬੁਲਾਵੇ, ਰਿਸ਼ਤੇਦਾਰੀਆਂ ਭਾਲ ਲੋ ਆਪਦੇ ਆਪਦੇ ਇਲਾਕਿਆਂ ਦੇ ਵਿੱਚ ਤੇ ਇੱਕ ਦਿਨ, ਦੋ ਦਿਨ, ਚਾਰ ਦਿਨ, ਅੱਠ ਦਿਨ, ਦਸ ਦਿਨ, ਮੇਰੀ ਬੇਨਤੀ ਹੈ ਦੀਵਾਲੀ ਤੋਂ ਬਾਅਦ ਆਪਣੇ ਕਮਰ ਕੱਸੇ ਕੱਸ ਕੇ ਆਪਣੇ ਆਪਣੇ ਇੰਤਜ਼ਾਮ ਤੇ ਦਫ਼ਤਰ ਆ ਕੇ ਸਾਨੂੰ ਜ਼ਰੂਰ ਦੱਸਦੇ ਰਹੋ ਵੀ ਮੈਂ ਆ ਗਿਆ, ਲੇਕਿਨ ਆਪਦੇ ਕੰਮ ਤੇ ਜੋ ਇਹ ਤੁਹਾਡਾ ਧਰਮ ਹੈ, ਇਹ ਤੁਹਾਡਾ ਕਰਤੱਵ ਹੈ, ਇਹ ਤੁਹਾਡਾ ਫਰਜ਼ ਹੈ, ਇਹੀ ਤੁਹਾਡਾ ਕਰਮ ਹੈ। ਤੇ ਜਿਹੜਾ ਬੰਦਾ ਐਵੇਂ ਮੇਰੇ ਨੂੰ ਕਵੇ ਮੈਂ ਦੋ ਦਿਨ ਲਾ ਕੇ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਸਮੇਤ ਪਰਿਵਾਰ ਫੈਸਲਾ ਕੁਝ ਵੀ ਹੋਵੇ, ਔਰ ਮੈਨੂੰ ਪੂਰਨ ਉਮੀਦ ਹੈ ਹਜੇ ਭੁਲੇਖਾ ਲੋਕਾਂ ਨੂੰ, ਕਈ ਵਾਰੀ ਹਾਲਾਤ ਮਾੜਿਆਂ ਚੋਂ ਚੰਗੇ ਹੋ ਜਾਂਦੇ ਐ ਤੇ ਚੰਗਿਆਂ ਤੋਂ ਮਾੜੇ ਹੋ ਜਾਂਦੇ ਐ। ਲੋਕਾਂ ਨੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰਾਇਆ ਔਰ ਅੱਜ ਪੰਜਾਬ ਦੇ ਅੰਦਰ ਨਾ ਕਿ ਲੀਡਰਾਂ ਦੇ ਕਰਕੇ, ਵਰਕਰਾਂ ਦੇ ਕਰਕੇ ਅੱਜ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਹੋ ਗਿਆ। ਲੋਕ ਇਹ ਕਹਿਣ ਲੱਗ ਪਏ ਐ, ਲੋਕ ਇਹ ਕਹਿਣ ਲੱਗ ਪਏ ਐ ਕਿ ਕਾਂਗਰਸ ਪਾਰਟੀ ਦਾ ਰਾਜ ਦੁਬਾਰੇ ਪੰਜਾਬ ਦੇ ਅੰਦਰ ਆ ਸਕਦਾ ਹੈ। ਛੋਟੀਆਂ ਮੋਟੀਆਂ ਗੱਲਾਂ ਚੱਲਦੀਆਂ ਰਹਿੰਦੀਆਂ, ਇਹ ਆਮ ਪਰਿਵਾਰਾਂ ਦੇ ਵਿੱਚ ਵੀ ਹੈ, ਸਾਡੇ ਘਰਾਂ ਦੇ ਵਿੱਚ ਵੀ ਹੈ, ਮੀਆਂ ਬੀਬੀ ਦੇ ਵਿੱਚ ਵੀ ਹੈ ਤੇ ਪਿਓ ਪੁੱਤ ਦੇ ਵਿੱਚ ਵੀ ਹੈ। ਲੇਕਿਨ ਅੱਜ ਸਮੁੱਚੀ ਲੀਡਰਸ਼ਿਪ ਤੁਹਾਡੇ ਸਨਮੁਖ ਆ। ਕਈ ਅਖਬਾਰ ਵਾਲਿਆਂ ਨੂੰ ਬੇਨਤੀ ਕਰਨੀ ਚਾਹਣਾ ਹੈ, ਯਾਰ ਕਮਾਲ ਹੋ ਗਈ ਤੁਹਾਡੇ ਵਾਲੀ। ਅੱਜ ਮੈਂ ਪ੍ਰੈਸ ਨੂੰ ਬੇਨਤੀ ਕਰਨੀ ਚਾਹਣਾ ਹੈ ਤੇ ਕੁਝ ਆ ਝਾੜੂ ਵਾਲਿਆਂ ਨੂੰ ਵੀ ਬੇਨਤੀ ਕਰਨੀ ਚਾਹਣਾ, ਜਿਹੜੇ ਕਹਿੰਦੇ ਆ ਕਿ ਬਾਈ ਕਾਂਗਰਸ ਪਤਾ ਨਹੀਂ ਇੱਧਰ ਉੱਧਰ ਹੈ। ਕਈ ਸਾਡੇ ਹੀ ਵਿਅਕਤੀ ਚਰਚਾ ਕਰਦੇ ਰਹਿੰਦੇ, ਕਾਂਗਰਸ ਜਿੱਥੇ ਕਾਂਗਰਸ ਦਾ ਸਵਾਲ ਹੈ, ਨਿੱਜੀ ਮਤਭੇਦ ਹੋ ਸਕਦੇ ਹੈ, ਲੇਕਿਨ ਅੱਜ ਸਮੁੱਚੀ ਕਾਂਗਰਸ ਪਾਰਟੀ ਇਕੱਠੀ ਬੈਠੀ ਹੈ। ਚਰਨਜੀਤ ਸਿੰਘ ਚੰਨੀ, ਪ੍ਰਤਾਪ ਸਿੰਘ ਬਾਜਵਾ, ਅਸੀਂ ਸਾਰੇ, ਔਰ ਕੋਈ ਫਰਕ ਨਹੀਂਗਾ। ਔਰ ਮੈਂ ਬਤੌਰ ਪੰਜਾਬ ਦਾ ਪ੍ਰਧਾਨ ਹੋਣ ਦੇ ਨਾਤੇ ਅਗਰ ਕਿਸੇ ਕੋਲੇ ਵੀ ਨੰਗੇ ਪੈਰੀ ਵੀ ਚੱਲ ਕੇ ਜਾਣਾ ਪਿਆ ਤਾਂ ਰਾਜਾ ਵੜਿੰਗ ਹਰ ਵਿਅਕਤੀ ਨੂੰ ਮਨਾ ਸਕਦਾ ਤੇ ਹਰ ਵਿਅਕਤੀ ਕੋਲੇ ਨੰਗੇ ਪੈਰੀ ਵੀ ਜਾ ਸਕਦਾ ਹੈ। ਸੋ ਮੇਰੀ ਆ ਕਰਨ ਬੁਰਜ ਹੈ ਸਾਡਾ ਭਰਾ, ਇਥੋਂ ਦੇ ਚਾਰ ਪੰਜ ਉਮੀਦਵਾਰ ਸਨ, ਲੇਕਿਨ ਉਹਨਾਂ ਨੇ ਫਰਾਖਦਿਲੀ ਵਿਖਾਈ। ਸਾਰਿਆਂ ਨੇ ਕਿਹਾ ਜਿਹਨੂੰ ਤੁਸੀਂ ਟਿਕਟ ਦਿਓਗੇ, ਸਭ ਆਪਣੀ ਆਪਣੀ ਟਿਕਟ ਮੰਗਦੇ ਸਨ, ਜਿਹਨੂੰ ਤੁਸੀਂ ਟਿਕਟ ਦਿਓਗੇ ਅਸੀਂ ਉਹਦਾ ਸਾਥ ਦਿਆਂਗੇ। ਤੇ ਅੱਜ ਸਾਡਾ ਉਮੀਦਵਾਰ ਨੌਜਵਾਨ ਸਾਥੀ ਆਮ ਘਰ ਨਾਲ ਸੰਬੰਧ ਰੱਖਣ ਵਾਲਾ ਕਰਨ ਬੁਰਜ ਅਸੀਂ ਖੜਾ ਕੀਤਾ। ਇਹ ਇਹ ਦੂਜੇ ਉਮੀਦਵਾਰਾਂ ਚੋਂ ਫਰਕ ਕੀ ਹੈ, ਇਹ ਜਾ ਕੇ ਦੱਸਣਾ ਹੈ। ਸ਼ਰੀਫ ਵਿਅਕਤੀ ਹੈ, ਭੋਲਾ ਵਿਅਕਤੀ ਹੈ, ਆਮ ਹੈ। ਦੂਜਾ ਇੱਕ ਤਾਂ ਗੈਂਗਸਟਰ ਹੈ ਜਿਹੜਾ ਧੌਣ ਤੇ ਗੋਡਾ ਰੱਖ ਕੇ ਵੋਟਾਂ ਮੰਗ ਰਿਹਾ ਹੈ। ਮੈਂ ਪੰਜਾਬ ਦੇ ਜੋਸ਼ੀ ਸਾਹਿਬ, ਤਰਨ ਤਾਰਨ ਦੇ ਹਿੰਦੂ ਭਰਾਵਾਂ ਨੂੰ, ਵਪਾਰੀਆਂ ਨੂੰ, ਕਿਸਾਨ ਭਰਾਵਾਂ ਨੂੰ, ਮਜ਼ਦੂਰਾਂ ਨੂੰ ਬੇਨਤੀ ਕਰਨੀ ਚਾਹਣਾ ਹੈ, ਐਮਐਲਏ ਉਹ ਚਾਹੀਦਾ ਜਿਹਦਾ ਗਲਾਵਾਂ ਤੁਸੀਂ ਫੜ ਕੇ ਤੇ ਬਾਹ ਮਰੋੜ ਸਕੋ। ਐਮਐਲਏ ਉਹ ਨਹੀਂ ਚਾਹੀਦਾ ਜਿਹੜਾ ਧੌਣ ਤੇ ਗੋਡਾ ਰੱਖ ਕੇ ਤੇ ਜਿਹਦੇ ਕੋਲੋਂ ਡਰ ਲੱਗਦਾ ਹੋਵੇ ਗੱਲ ਕਰਦਿਆਂ ਨੂੰ। ਇਹ ਫੈਸਲਾ ਅੱਜ ਤਰਨ ਤਾਰਨ ਤੇ ਪੰਜਾਬ ਦੇ ਲੋਕਾਂ ਨੇ ਕਰਨਾ ਹੈ। ਦੂਜਾ ਇੱਕ ਉਮੀਦਵਾਰ ਉਹ ਹੈ ਜਿਹਦੇ ਬਾਰੇ ਜੇ ਪੁੱਛਣਾ ਤਾਂ ਇੱਕ ਐਸਐਸਪੀ ਹੁੰਦਾ ਸੀ ਇੱਥੇ, ਉਹਦਾ ਨਾਂ ਸੀਗਾ ਪੀਕੇ ਰਾਏ। ਉਹ ਹਿਸਟਰੀ ਪੀਕੇ ਰਾਏ ਤੋਂ ਪੁੱਛ ਲਓ ਵੀ ਅਸੀਂ ਕੀ ਕਰਦੇ ਸੀ।